ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਦੇ ਵਿੱਚ ਜਿੱਥੇ ਮੰਡੀ ਬੋਰਡ ਦੇ ਮੁਲਾਜ਼ਮਾਂ ਦੇ ਵੱਲੋਂ ਸੜਕ ਜਾਮ ਕਰ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਦਰਅਸਲ ਇੱਥੇ ਮੁਲਾਜ਼ਮਾਂ ਨੇ ਮੰਗ ਕੀਤੀ ਹੈ ਕਿ ਇਹਨਾਂ ਦੇ ਵਿਭਾਗ ਦੇ ਦੋ ਮੁਲਾਜ਼ਮ, ਜਿਨ੍ਹਾਂ ਨੂੰ ਕਿ ਪਹਿਲਾਂ ਤਾਂ ਢਾਈ ਮਹੀਨੇ ਪਹਿਲਾਂ ਨੌਕਰੀ ਤੋਂ ਕੱਢ ਦਿੱਤਾ ਗਿਆ ਤੇ ਕਾਰਨ ਦੱਸਿਆ ਗਿਆ ਹੈ ਕਿ ਕੰਮ ਠੀਕ ਨਹੀਂ ਕਰਦੇ। ਤਾਂ ਇਹਨਾਂ ਮੁਲਾਜ਼ਮਾਂ ਦਾ ਕਹਿਣਾ ਹੈ ਕਿ ਜੇਕਰ ਨੌਕਰੀ ਤੋਂ ਕੱਢਿਆ ਗਿਆ ਤਾਂ ਢਾਈ ਮਹੀਨੇ ਤੋਂ ਅਸੀਂ ਜੱਦੋ-ਜਹਿਦ ਕਰ ਰਹੇ ਹਾਂ ਤੇ ਬਹਾਨੇ ਲਗਾ ਦਿੱਤੇ ਜਾ ਰਹੇ ਨੇ। ਹਾਲਾਂਕਿ ਹੁਣ ਇਹਨਾਂ ਦੇ ਵੱਲੋਂ ਅੱਕ ਕੇ ਸੜਕ ਤੇ ਉਤਰ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਹਨਾਂ ਦਾ ਕਹਿਣਾ ਹੈ ਕਿ ਦੋ ਮੁਲਾਜ਼ਮ ਜਿਨ੍ਹਾਂ ਨੂੰ ਕਿ ਅ, ਜਿਹੜਾ ਡਿਊਟੀ ਤੋਂ ਬਾਹਰ ਰੱਖਿਆ ਗਿਆ ਹੈ, ਹੁਣ ਇਹਨਾਂ ਨੂੰ ਦੁਬਾਰਾ ਡਿਊਟੀ ਤੇ ਲਿਜਾਇਆ ਜਾਵੇ, ਜਿਸ ਨੂੰ ਲੈ ਕੇ ਨਾ ਸੰਘਰਸ਼ ਕੀਤਾ ਹੈ। ਦਰਅਸਲ ਸੜਕ ਜਾਮ ਕਰਕੇ ਪ੍ਰਦਰਸ਼ਨ ਕੀਤਾ ਹੈ ਤੇ ਇਸ ਦੇ ਨਾਲ ਹੀ ਮੁਲਾਜ਼ਮਾਂ ਦਾ ਕਹਿਣਾ ਹੈ ਕਿ ਮੰਡੀ ਬੋਰਡ ਦੇ ਮੁਲਾਜ਼ਮ ਇੱਥੇ ਸੰਘਰਸ਼ ਕਰ ਰਹੇ ਨੇ, ਜੇਕਰ ਅਜੇ ਵੀ ਪ੍ਰਸ਼ਾਸਨ ਇਸ ਤੇ ਧਿਆਨ ਨਹੀਂ ਦਿੰਦਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤਿੱਖਾ ਸੰਘਰਸ਼ ਵਿੱਢਿਆ ਜਾਵੇਗਾ ਤੇ ਸੜਕ ਨੂੰ ਵੀ ਜਾਮ ਕਰ ਦਿੱਤਾ ਜਾਵੇਗਾ, ਜਿਸ ਦੇ ਲਈ ਪ੍ਰਸ਼ਾਸਨ ਜ਼ਿੰਮੇਵਾਰ ਹੋਵੇਗਾ।
ਹਾਂ, ਤੁਹਾਡਾ
ਬਲਕਾਰ ਸਿੰਘ ਜੀ, ਬਲਕਾਰ ਸਿੰਘ ਸਹੋਤਾ, ਜ਼ਿਲ੍ਹਾ ਫਰੀਦਕੋਟ ਤੋਂ।
ਤਾਂ ਸਾਹਿਬ, ਕਿਸ ਚੀਜ਼ ਨੂੰ ਲੈ ਕੇ ਐਜੀਟੇਸ਼ਨ ਹੈ? ਤੁਸੀਂ ਤਾਂ ਰਸਤਾ ਬੰਦ ਕਰੀ ਬੈਠੇ ਹੋ ਦਫ਼ਤਰ ਦਾ ਸਾਰੇ ਦਾ।
ਸਰ, ਬੇਨਤੀ ਇਹ ਹੈ ਵੀ ਸਾਡੇ ਜਿਹੜੇ ਦੋ ਮੁਲਾਜ਼ਮ ਆ ਇੱਥੇ ਐਕਸੀਅਨ ਆ ਸਾਡੇ ਮੰਡੀ ਬੋਰਡ ਦੇ ਵਿਪਨ ਖੰਨਾ ਜੀ, ਉਹਨਾਂ ਨੇ ਪਿਛਲੇ ਢਾਈ ਤਿੰਨ ਮਹੀਨੇ ਤੋਂ ਉਹਨਾਂ ਨੂੰ ਬਾਹਰ ਕੱਢ ਰੱਖਿਆ ਬਿਨਾਂ ਵਜ੍ਹਾ, ਬਿਨਾਂ ਨੋਟਿਸ ਦਿੱਤਿਆਂ। ਪਿਛਲੇ ਪੰਦਰਾਂ ਵੀਹ ਵੀਹ ਸਾਲ ਤੋਂ ਬੰਦੇ ਸਾਡੇ ਮੰਡੀ ਬੋਰਡ 'ਚ ਕੰਮ ਕਰਨ ਡਏ ਜੀ, ਛੋਟੀਆਂ ਛੋਟੀਆਂ ਪੋਸਟਾਂ ਤੇ ਕੰਮ ਕਰ ਰਹੇ, ਜਿਵੇਂ ਮਾਲੀ ਕੰਮ, ਚੌਂਕੀਦਾਰ, ਸੀਵਰਮੈਨ। ਸੋ ਉਹਨਾਂ ਦਾ ਰਵੱਈਆ ਇਹੋ ਜਿਹਾ ਵੀ ਢਾਈ ਮਹੀਨੇ ਪਹਿਲਾਂ ਸਾਡੇ ਗੇੜੇ ਕਢਾਏ ਉਹਨਾਂ ਨੇ ਤੇ ਢਾਈ ਮਹੀਨੇ ਬਾਅਦ ਆ ਕੇ ਸਾਨੂੰ ਜਵਾਬ ਦੇ ਦਿੱਤਾ। ਪਹਿਲਾਂ ਕਹਿੰਦੇ ਬੰਦੇ ਤੁਹਾਡੇ ਬਹਾਲ ਕਰਦਾ ਕਰਦਾ ਤੇ ਉਹਨਾਂ ਢਾਈ ਮਹੀਨੇ ਜਵਾਬ ਦੇ ਦਿੱਤਾ ਜੀ। ਫਿਰ ਆ ਭਰਾਤੀ ਜਥੇਬੰਦੀ ਉਹਨੇ ਧਰਨੇ ਦੇ ਨੋਟਿਸ ਦੇ ਦਿੱਤਾ ਜੀ।
ਕਿੰਨੇ ਲੋਕ ਨੇ ਜਿਹੜੇ ਇਹਨਾਂ ਦੇ ਨੌਕਰੀ ਤੋਂ ਕੱਢੇ ਗਏ?
ਦੋ ਦੋ ਨੇ ਜੀ, ਇੱਕ ਝੁਨੀਰ ਮੰਡੀ ਤੋਂ ਆ ਜੀ, ਮਾਨਸਾ 'ਚ ਪੈਂਦੀ ਆ, ਦੂਜਾ ਮੁੰਡਾ ਜਿਹੜਾ ਰਾਮਾ ਮੰਡੀ ਤੋਂ ਬਲਕਰਨ ਸਿੰਘ ਨਾਂ ਜੀ ਉਹਦਾ।
ਕੀ ਕਾਰਨ ਕੀ ਦੱਸਿਆ ਕੱਢਣ ਦਾ?
ਕਾਰਨ ਉਹਨਾਂ ਦਾ ਸਿਰਫ ਇੱਕ ਛੋਟਾ ਜਿਹਾ ਇਲਜ਼ਾਮ ਹੈ ਵੀ ਬੰਦੇ ਤੁਹਾਡੇ ਨੌਕ- ਆਪਦੀ ਡਿਊਟੀ ਨਹੀਂ ਕਰ ਰਹੇ, ਕੰਮ ਨਹੀਂ ਕਰਦੇ। ਅਸੀਂ ਕਿਹਾ ਗਿਆ ਉਹਨਾਂ ਨੂੰ ਕਿਹਾ ਵੀ ਸਰ ਵੇਖੋ ਕੰਮ ਨਹੀਂ ਕਰਦੇ, ਉਹਨਾਂ ਨੂੰ ਹਦਾਇਤ ਕਰੋ, ਸਖਤਾਈ ਕਰੋ, ਕੁਛ ਅਸੀਂ ਜਥੇਬੰਦੀ ਵਾਲੇ ਕਰਾਂ, ਕੋਈ ਤੁਸੀਂ ਕਰੋ, ਉਹਨਾਂ ਨੂੰ ਉਹ ਦੁਬਾਰਾ ਕੰਮ ਕਰਨਗੇ ਜੀ।
ਅਗਲੀ ਰਣਨੀਤੀ ਕੀ ਹੈ ਜੇ ਨਹੀਂ ਗੱਲਬਾਤ ਮੰਨਦੇ ਤਾਂ?
ਸਰ, ਇਹ ਰਣਨੀਤੀ ਤੇ ਇਹਨਾਂ ਨੂੰ ਮੰਨਣੀ ਪੈਣੀ, ਨਹੀਂ ਤਾਂ ਰਣਨੀਤੀ ਸਾਡੀ ਇਹ ਆ ਵੀ ਅਸੀਂ ਜ- ਜਥੇਬੰਦੀਆਂ ਭਰਾਤੀ ਦਾ ਸਹਿਯੋਗ ਲੈ ਕੇ ਅਸੀਂ ਹੁਣੇ ਤੁਰੰਤ ਜਿਹੜਾ ਵਾ ਇਹ ਜਾਂ ਦੇ ਚੌਂਕ ਇੱਥੋਂ ਬੰਦ ਕਰਾਂਗੇ, ਵਾਲਮੀਕ ਚੌਂਕ, ਉਹਦੀ ਜਿਹੜੀ ਨਿੱਜੀ ਜ਼ਿੰਮੇਵਾਰੀ ਇਹਨਾਂ ਦੀ ਹੋਊਗੀ ਜੀ।
ਠੀਕ।
ਮੈਂ ਬਲਕਰਨ ਸਿੰਘ ਬਰਾੜ, ਸੂਬਾ ਪ੍ਰਧਾਨ, ਕੁੱਲ ਹਿੰਦ ਕਿਸਾਨ ਸਭਾ ਪੰਜਾਬ।
ਕਿਸ ਚੀਜ਼ ਨੂੰ ਐਜੀਟੇਸ਼ਨ? ਅੱਜ ਟੈਂਟ ਲਾ ਲਿਆ ਤੁਸੀਂ ਬਾਰ ਦੇ ਵਿੱਚ, ਮਾਮਲਾ ਕੀ ਹੈ?
ਇਹ ਮੰਡੀਕਰਨ ਬੋਰਡ ਦੇ ਦਫ਼ਤਰ ਦੇ ਮੂਹਰੇ ਜੋ ਟੈਂਟ ਲੱਗਿਆ ਹੋਇਆ ਤੇ ਸਾਥੀ ਤੁਹਾਨੂੰ ਪਿੱਛੇ ਬੈਠੇ ਹੋਏ ਨਜ਼ਰ ਆਉਂਦੇ ਨੇ, ਇਹ ਪੰਜਾਬ ਸਰਕਾਰ ਦੇ ਸਤਾਏ ਹੋਏ ਉਹ ਕੱਚੇ ਮੁਲਾਜ਼ਮ ਨੇ ਜਿਨ੍ਹਾਂ ਦੇ ਉੱਪਰ ਕਾਨੂੰਨ ਦਾ ਡੰਡਾ ਚਲਾ ਕੇ ਲਗਾਤਾਰ ਉਹਨਾਂ ਨੂੰ ਧਮਕਾਇਆ ਜਾਂਦਾ ਹੈ, ਉਹਨਾਂ ਨੂੰ ਨੌਕਰੀਆਂ ਤੋਂ ਕੱਢਿਆ ਜਾਂਦਾ ਹੈ। ਭਗਵੰਤ ਮਾਨ ਸਰਕਾਰ ਜਦੋਂ ਸੱਤਾ 'ਚ ਆਈ ਸੀ ਤਾਂ ਆਮ ਪਾਰਟੀ ਨੇ ਵਾਅਦਾ ਕੀਤਾ ਸੀ ਪੰਜਾਬ 'ਚ ਕੋਈ ਵੀ ਕੱਚਾ ਮੁਲਾਜ਼ਮ ਨਹੀਂ ਰਹਿਣ ਦਿੱਤਾ ਜਾਊਗਾ, ਸਾਰੇ ਪੱਕੇ ਕੀਤੇ ਜਾਣਗੇ। ਉਹਨਾਂ ਤੋਂ ਦੂਹਰਾ ਤੀਹਰਾ ਕੰਮ ਲਿਆ ਜਾਂਦਾ ਹੈ, ਤਨਖਾਹਾਂ ਉਹਨਾਂ ਨੂੰ ਡੀਸੀ ਰੇਟ ਦੇ ਬਰਾਬਰ ਵੀ ਨਹੀਂ ਦਿੱਤੀਆਂ ਜਾਂਦੀਆਂ ਤੇ ਜਦੋਂ ਕੋਈ ਮੁਲਾਜ਼ਮ ਇਸ ਦੀ ਮੰਗ ਕਰਦਾ ਹੈ, ਕੋਈ ਜਥੇਬੰਦੀ ਉਠਾਉਂਦੀ ਹੈ, ਜਿਵੇਂ ਕਲਾਸ ਫੋਰ ਜਥੇਬੰਦੀ ਨੇ ਧਰਨਾ ਲਾਇਆ ਹੋਇਆ ਹੈ, ਤਾਂ ਉਹਨਾਂ ਦੀ ਲੀਡਰਸ਼ਿਪ ਤੇ ਉਹਨਾਂ ਸਾਥੀਆਂ ਤੇ ਕਾਰਵਾਈ ਕਰਕੇ ਉਹਨਾਂ ਨੂੰ ਕੱਢਿਆ ਜਾਂਦਾ ਹੈ। ਹਰ ਸਾਲ ਠੇਕੇ ਦੇ ਵਿੱਚ ਉਹਨਾਂ ਨੂੰ ਨੌਕਰੀ ਤੋਂ ਕੱਢ ਕੇ ਧਮਕਾਇਆ ਜਾਂਦਾ ਹੈ। ਪਿਛ ਇਹ ਦੋ ਤਿੰਨ ਸਾਥੀ ਆ ਜਿਹੜੇ ਇਹਨਾਂ ਨੂੰ ਸਸਪੈਂਡ ਕੀਤਾ ਹੋਇਆ ਹੈ। ਤੇ ਅਸੀਂ ਅੱਜ ਇੱਥੇ, ਮੈਂ ਕੁੱਲ ਹਿੰਦ ਕਿਸਾਨ ਸਭਾ ਪੰਜਾਬ ਵੱਲੋਂ, ਸੰਯੁਕਤ ਕਿਸਾਨ ਮੋਰਚਾ ਪੰਜਾਬ ਵੱਲੋਂ ਇਹਨਾਂ ਸਾਥੀਆਂ ਦੇ ਸੰਘਰਸ਼ ਦੀ ਹਮਾਇਤ ਤੇ ਆਏ ਹਾਂ ਅਸੀਂ ਕਿ ਮੰਡੀਕਰਨ ਬੋਰਡ ਦਾ ਜਿਹੜਾ ਅਦਾਰਾ ਹੈ ਉਹ ਮਾਰਕੀਟ ਕਮੇਟੀ ਨੂੰ ਚਲਾਉਂਦਾ, ਸਿੱਧੇ ਤੌਰ ਤੇ ਸਾਡੇ ਕਿਸਾਨੀ ਦੇ ਨਾਲ ਜੁੜਿਆ ਹੋਇਆ ਹੈ। ਜੇਕਰ ਇੱਥੇ ਮੰਡੀ ਦੇ ਵਿੱਚ ਮੁਲਾਜ਼ਮ ਨਾ ਹੋਣਗੇ, ਪ੍ਰੋਪਰ ਪ੍ਰਬੰਧ ਨਾ ਹੋਊਗਾ, ਤਾਂ ਫਸਲਾਂ ਦੀ ਵਿਕਰੀ ਕਿਵੇਂ ਹੋਊਗੀ? ਇੱਕੋ ਇੱਕ ਪੰਜਾਬ ਉਹ ਸੂਬਾ ਹੈ ਵੀ ਜਿੱਥੇ ਪੂਰਾ ਸਟਰਕਚਰ ਹੈ ਜਿਹੜਾ ਉਹ ਬਣਿਆ ਹੋਇਆ, ਮੰਡੀਕਰਨ ਬੋਰਡ ਦੇ ਰਾਹੀਂ ਉਹ ਚਲਾਇਆ ਜਾਂਦਾ ਹੈ। ਪਰ ਇੱਥੋਂ ਦੇ ਕਰਪਟ ਮੁਲਾਜ਼ਮ, ਭ੍ਰਿਸ਼ਟ ਅਫਸਰਸ਼ਾਹੀ ਤੇ ਪੰਜਾਬ ਸਰਕਾਰ ਜਿਹੜੀ ਇਹਨਾਂ ਦੀ ਪਿੱਠ ਤੇ ਖੜੀ ਹੈ, ਇਹ ਰਲ ਮਿਲ ਕੇ ਲੋਕਾਂ ਦਾ ਸ਼ੋਸ਼ਣ ਕਰ ਰਹੇ ਨੇ। ਅਸੀਂ ਮੰਗ ਕਰਦੇ ਹਾਂ ਵੀ ਇਹਨਾਂ ਮੁਲਾਜ਼ਮਾਂ ਨੂੰ ਬਹਾਲ ਕੀਤਾ ਜਾਵੇ ਤੇ ਇਹਨਾਂ ਨੂੰ ਅੱਗੇ ਤੋਂ ਪੱਕਾ ਕੀਤਾ ਜਾਵੇ ਤੇ ਪੂਰੇ ਸਰਕਾਰੀ ਸਕੇਲ ਹੈ ਜਿਹੜੇ ਇਹਨਾਂ ਨੂੰ ਦਿੱਤੇ ਜਾਣ, ਤੇ ਭਗਵੰਤ ਮਾਨ ਸਰਕਾਰ ਹੈ ਜਿਹੜੀ ਆਪਣੇ ਵਾਅਦਿਆਂ ਨੂੰ ਉਹ ਪੂਰਾ ਕਰੇ, ਤੇ ਨਹੀਂ ਲੋਕ ਆ ਉਹ ਨਕਸ਼ਾ ਆਉਣ ਵਾਲੇ ਸਮੇਂ 'ਚ ਉਹਨਾਂ ਨੂੰ ਦਿਖਾਉਣਗੇ।
ਅੱਜ ਜੀ ਪੰਜਾਬ ਮੰਡੀ ਬੋਰਡ ਠੇਕਾ ਮੁਲਾਜ਼ਮ ਯੂਨੀਅਨ ਹੈ, ਉਹਨਾਂ ਵੱਲੋਂ ਇੱਕ ਇੱਥੇ ਰੋਸ ਧਰਨਾ ਦਿੱਤਾ ਜਾ ਰਿਹਾ ਹੈ। ਇਹ ਜਿਹੜੀ ਯੂਨੀਅਨ ਆ, ਸਾਡੇ ਦਫ਼ਤਰ 'ਚ ਦੋ ਤਿੰਨ ਵਾਰੀ ਪਹਿਲਾਂ ਵੀ ਮੀਟਿੰਗ ਹੋਈ ਹੈ ਇਹਨਾਂ ਨਾਲ। ਇਹਨਾਂ ਦੇ ਜਿਹੜੇ ਇਹ ਮੁਲਾਜ਼ਮਾਂ ਦੀ ਗੱਲ ਕਰਦੇ ਆ, ਉਹ ਡਿਪਾਰਟਮੈਂਟ ਦਾ ਕੋਈ ਮੁਲਾਜ਼ਮ ਨਹੀਂ ਹੈਗਾ। ਸਾਡੇ ਜਿੰਨੀਆਂ ਵੀ ਵਾਟਰ ਸਪਲਾਈ ਦੀਆਂ ਸਕੀਮਾਂ, ਉੱਥੇ ਠੇਕੇਦਾਰ ਵੱਲੋਂ ਆਪਦੇ ਪੱਧਰ 'ਤੇ ਮੁਲਾਜ਼ਮ ਰੱਖੇ ਜਾਂਦੇ ਆ। ਇਹਨਾਂ ਵਿੱਚੋਂ ਇੱਕ ਝਨੀਰ ਅਤੇ ਇੱਕ ਤਲਵੰਡੀ ਸਾਬੋ ਦੋ ਮੁਲਾਜ਼ਮ ਸੀਗੇ, ਜਿਹੜੇ ਕਿ ਝਨੀਰ ਵਾਲਾ ਇੱਕ ਆਪਣੇ ਵਾਟਰ ਵਰਕਸ ਦੇ ਉੱਪਰ ਆਂਡਿਆਂ ਦੀ ਰੇਹੜੀ ਲਗਾ ਰਿਹਾ ਸੀਗਾ। ਸਾਡੇ ਜਿਹੜੇ ਉਪ ਮੰਡਲ ਅਫਸਰ ਹੈਗੇ ਆ ਮਾਨਸਾ ਦੇ, ਉਹਨਾਂ ਨੇ ਉਹਨੂੰ ਡਾਂਟਿਆ ਵੀ ਭਾਈ ਇਹ ਕੱਲ੍ਹ ਨੂੰ ਕੋਈ ਅਣਸੁਖਾਵੀਂ ਘਟਨਾ ਹੋ ਗਈ, ਕੋਈ ਸ਼ਰਾਬੀ ਬੰਦਾ ਵਿੱਚ ਡਿੱਗ ਪਿਆ, ਇਹ ਨਾ ਲਾਵੇ। ਤਾਂ ਕੀ ਹੋਇਆ ਵੀ ਉਹਨੂੰ ਇੱਕ ਵਾਰੀ ਡਿਊਟੀ ਤੋਂ ਹਟਾ ਦਿੱਤਾ ਗਿਆ ਸੀਗਾ। ਫਿਰ ਸਾਡੀ ਮੰਡੀ ਬੋਰਡ ਦੀ ਜਿਹੜੀ ਵਰਕਰ ਯੂਨੀਅਨ ਹੈਗੀ ਹੈ, ਜਿੱਥੇ ਮੰਡੀ ਬੋਰਡ ਦੇ ਹੀ ਇੰਪਲਾਈ ਆ ਸਾਰੇ, ਉਹਨਾਂ ਵੱਲੋਂ ਇੱਕ ਮੀਟਿੰਗ ਕੀਤੀ ਗਈ ਮੇਰੇ ਨਾਲ। ਉਹਨਾਂ ਨੇ ਮੈਨੂੰ ਵਿਸ਼ਵਾਸ ਦਿਵਾਇਆ ਕਿ ਇਹ ਜਿਹੜਾ ਮੁਲਾਜ਼ਮ ਹੈ ਅੱਗੇ ਤੋਂ ਇਸ ਤਰ੍ਹਾਂ ਦੀ ਕੋਈ ਹਰਕਤ ਨਹੀਂ ਕਰੂਗਾ। ਮੈਂ ਉਹਨੂੰ ਫਿਰ ਦੁਬਾਰਾ ਰੱਖ ਲਿਆ ਸੀਗਾ ਜੀ। ਠੇਕੇਦਾਰ ਨੂੰ ਕਹਿ ਦਿੱਤਾ ਗਿਆ ਵੀ ਇਹਨੂੰ ਦੁਬਾਰਾ ਰੱਖ ਲਓ, ਅਤੇ ਉਹ ਬੰਦੇ ਦੀਆਂ ਆਦਤਾਂ ਤੋਂ ਫਿਰ ਵੀ ਨਹੀਂ ਬਾਜ਼ ਆਇਆ ਅਤੇ ਨਾ ਹੀ ਉਹ ਡਿਊਟੀ 'ਤੇ ਆਉਂਦਾ ਸੀ। ਐਸ ਡੀ ਓ ਵੱਲੋਂ ਉਹਨੂੰ ਦੁਬਾਰਾ ਫਿਰ ਚੈਕਿੰਗ ਕੀਤੀ, ਉਹ ਡਿਊਟੀ 'ਤੇ ਨਾ ਪਾਇਆ ਗਿਆ, ਉਹਨੂੰ ਦੁਬਾਰਾ ਕੱਢ ਦਿੱਤਾ ਗਿਆ। ਫਿਰ ਉਹ ਠੇਕੇਦਾਰ ਦੀ ਬੇਇੱਜ਼ਤੀ ਕਰਦਾ ਜੀ, ਜਿਹਨੇ ਉਹਨੂੰ ਆ ਜਿਹਨੇ ਉਹਨੂੰ ਤਨਖਾਹ ਦੇਣੀ ਆ। ਸਾਡੇ ਵੱਲੋਂ ਜਿਹੜਾ ਬੰਦਾ ਕੰਮ ਕਰੂਗਾ ਉਹਨੂੰ ਇੱਕ ਅੱਧੀ ਵਾਰੀ ਚਾਂਸ ਦੇ ਕੇ ਦੁਬਾਰਾ ਡਿਊਟੀ 'ਤੇ ਰੱਖ ਵੀ ਲਿਆ ਜਾਂਦਾ, ਪਰ ਜੇ ਜ਼ਿਆਦਾ ਹੀ ਜਿੱਦ ਕਰਦਾ ਫਿਰ ਉਹਨੂੰ ਫਾਰਗ ਕਰਨਾ ਹੀ ਸਰਕਾਰ ਦੇ ਹਿੱਤ 'ਚ ਹੈ, ਕਿਉਂਕਿ ਪੰਜਾਬ ਸਰਕਾਰ ਵੱਲੋਂ ਅਨਾਜ ਮੰਡੀਆਂ ਜਿੱਥੇ ਵੀ ਕਿਤੇ ਕੰਮ ਚੱਲ ਰਹੇ ਆ, ਉਹਦੇ ਵਿੱਚ ਪ੍ਰੋਪਰ ਸਫਾਈ, ਸੀਵਰ ਜਿਹੜੀ ਸੰਬੰਧੀ ਮਸਲੇ ਹੁੰਦੇ ਆ, ਪਾਣੀ ਹੈ, ਉਹ ਸਾਰਾ ਅਸੀਂ ਮੇਨਟੇਨ ਰੱਖਣਾ ਹੁੰਦਾ। ਜੇਕਰ ਉਹ ਨਾ ਹੋਵੇ ਤਾਂ ਕਿਸਾਨ ਜਿਹੜੇ ਸਾਡੇ ਮੰਡੀਆਂ ਦੇ ਵਿੱਚ ਆਉਂਦੇ ਆ, ਉਹਨਾਂ ਨੂੰ ਬਹੁਤ ਜ਼ਿਆਦਾ ਤਕਲੀਫ ਹੁੰਦੀ ਹੈ।
ਹੁਣ ਜਿਹੜੀ ਇਹ ਯੂਨੀਅਨ ਹੈ, ਕਾਫੀ ਦੇਰ ਤੋਂ ਸਾਨੂੰ ਨੀਵੇਂ ਪੱਧਰ ਤੇ ਬਲੈਕਮੇਲ ਕਰ ਰਹੀ ਹੈ। ਬਿਨਾਂ ਹੀ ਮੀਟਿੰਗ ਲਏ ਤੋਂ, ਸਮਾਂ ਲਏ ਤੋਂ ਇਹ ਮੀਟਿੰਗ ਦੇ ਵਿੱਚ ਆ ਜਾਂਦੇ ਆ, ਦਰਵਾਜ਼ਾ ਖੋਲ੍ਹ ਲੈਂਦੇ ਆ ਜੀ। ਤੇ ਅੱਜ ਵੀ ਜਿਹੜੀ ਇਹਨਾਂ ਨੇ ਮੀਟਿੰਗ ਰੱਖੀ ਹੈ, ਇਹਦੇ ਵਿੱਚ ਸਾਡੇ ਤੇ ਐਲੀਗੇਸ਼ਨ ਲਾ ਰਹੇ ਆ ਵੀ ਇਹ ਮੁਲਾਜ਼ਮਾਂ ਦਾ ਈ ਪੀ ਐਫ ਨਹੀਂ ਜਮ੍ਹਾਂ ਕਰਵਾ ਰਹੇ, ਈ ਐਸ ਏ ਨਹੀਂ। ਸਾਡੇ ਕੋਲੇ ਸਾਰਾ ਹੀ ਰਿਕਾਰਡ ਹੈਗਾ, ਅਸੀਂ up to date E P F ਇਹਨਾਂ ਦੇ ਅਕਾਊਂਟਾਂ 'ਚ ਜਮ੍ਹਾਂ ਕਰਾਉਂਦੇ ਹਾਂ। ਤੇ ਨਾ ਹੀ ਜਿਹੜੇ ਸਾਡੇ ਬਠਿੰਡਾ ਜਾਂ ਮਾਨਸਾ ਜ਼ਿਲ੍ਹੇ ਦੇ ਵਿੱਚ ਤਕਰੀਬਨ ਸੱਠ ਦੇ ਕਰੀਬ ਮੁਲਾਜ਼ਮ ਹੈ, ਉਹਨਾਂ 'ਚ ਕੋਈ ਵੀ ਇਹਨਾਂ ਦੇ ਜਿਹੜੇ ਕੋਈ ਵੀ ਮੁਲਾਜ਼ਮ ਇੱਥੇ ਸਾਡੇ ਦਫ਼ਤਰ ਦੇ ਵਿੱਚ ਨਹੀਂ ਆਇਆ ਧਰਨੇ 'ਚ। ਇਹ ਜਿਹੜੇ ਲੋਕ ਆਏ ਹੈ, ਇਹ ਬਾਹਰੋਂ ਧਰਨੇ ਦੇ ਵਿੱਚੋਂ ਇਕੱਠੇ ਕਰਕੇ ਲਿਆਏ ਵੀ ਤਾਂ ਜੋ ਸਾਡੇ ਤੇ ਗਲਤ ਕੰਮ ਲਈ ਦਬਾਅ ਪਾਇਆ ਜਾਵੇ। ਪਰੰਤੂ ਅਸੀਂ ਸਰਕਾਰ ਦੇ ਨੁਮਾਇੰਦੇ ਹੋਣ ਦੇ ਤੌਰ ਤੇ ਜੋ ਕੰਮ ਸਹੀ ਹੈ, ਅਸੀਂ ਕੰਮ ਸਹੀ ਦੀ ਹੀ ਕਦਰ ਕਰਾਂਗੇ। ਜਿਹੜੇ ਬੰਦੇ ਕੰਮ ਵਧੀਆ ਕਰ ਰਹੇ ਆ, ਅਸੀਂ ਉਹਨਾਂ ਨੂੰ ਪੂਰਾ ਮਾਣ ਇੱਜ਼ਤ, ਪੂਰੀ ਤਨਖਾਹ, ਪੂਰਾ ਈ ਪੀ ਐਫ ਸਭ ਕੁਝ ਦੇ ਰਹੇ ਹਾਂ।
ਮੁਲਾਜ਼ਮ ਤੁਹਾਡੇ ਹੈ ਜਾਂ ਨਹੀਂ ਹੈ?
ਸਾਡੇ ਨਹੀਂ ਮੁਲਾਜ਼ਮ ਹੈਗੇ ਜੀ, ਇਹ ਠੇਕੇਦਾਰ ਦੇ ਮੁਲਾਜ਼ਮ ਹੈ, ਡਿਪਾਰਟਮੈਂਟ ਦੇ ਕੋਈ ਮੁਲਾਜ਼ਮ ਨਹੀਂ ਹੈਗੇ।